ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਸਾਡੇ ਚੈਨਲ ਤੇ। ਮੈਂ ਆਸ ਕਰਦਾ ਤੁਹਾਨੂੰ ਸਾਡੇ ਬਲੌਗ ਜਿਹੜੇ ਵਧੀਆ ਲੱਗ ਰਹੇ ਹੋਣੇ ਆ। ਤੇ 23 ਤਰੀਕ ਨੂੰ ਹੈਗੀ ਬਸੰਤ ਜੀ, ਬਸੰਤ ਪੰਚਮੀ, ਤੇ ਬਸੰਤ ਪੰਚਮੀ ਦੀ ਜਿਹੜੀ ਸਾਡੀ ਤਿਆਰੀ ਪੂਰੀ ਆ, ਦੇਖ ਲਓ ਬਈ, ਦਿਖਾ ਦੇ ਮਾੜਾ ਇੱਧਰ ਨੂੰ ਕਰਕੇ। ਤੇ ਜਿਹੜਾ ਪਤੰਗਾਂ ਦਾ ਸੈਂਕੜਾ ਅਸੀਂ ਲਿਆਂਦਾ, ਦਿਖਾ ਦੇ ਮਾੜਾ ਜਿਹਾ, ਪਤਾ ਲੱਗ ਜਾਵੇ ਸਾਡੇ ਦਰਸ਼ਕਾਂ ਨੂੰ ਵੀ ਪਤੰਗ ਲਿਆਂਦੇ ਨੇ ਅਸੀਂ ਰੰਗ ਬਰੰਗੇ। ਚਲ, ਤੇ ਇਹ ਮੇਰਾ ਭਰਾ ਅਰਸ਼, ਅਸੀਂ ਜਦੋਂ ਪਹਿਲੀ ਤੋਂ ਲੈ ਕੇ ਮਤਲਬ 8ਵੀਂ ਤੱਕ ਅਸੀਂ ਇਕੱਠੇ ਪੜ੍ਹੇ ਆ ਨਾ ਪਿੰਡ ਦੇ ਸਕੂਲਾਂ 'ਚ, ਤੇ ਅਸੀਂ 30 ਰੁਪਏ ਦੀ ਡੋਰ ਲਿਆਉਂਦੇ ਹੁੰਦੇ ਸੀਗੇ। ਉਹਨਾਂ ਟਾਈਮਾਂ ਦੇ ਵਿੱਚ 30 ਰੁਪਏ ਦੀ ਡੋਰ ਵੀ ਜਿਹੜੀ ਬਹੁਤ ਹੁੰਦੀ ਸੀਗੀ, ਪਰ ਅੱਜ ਦੇ ਸਮੇਂ ਦੇ ਵਿੱਚ ਜਿਹੜੀ ਮਤਲਬ ਡੋਰ ਬਹੁਤ ਮਹਿੰਗੀ ਹੋ ਗਈ ਆ, ਤੇ ਅੱਜ ਕੱਲ੍ਹ ਦੇ ਜਿਹੜੇ ਬੱਚੇ ਆ ਚਾਈਨਾ ਡੋਰ ਨਾਲ ਪਤੰਗ ਬਹੁਤ ਉਡਾਉਂਦੇ ਨੇ, ਹਨਾ।
ਸਹੀ ਗੱਲ ਹੈ।
ਤੇ ਮੈਂ ਤੁਹਾਡੇ ਵਾਸਤੇ ਵੀਡੀਓ ਬਣਾਉਣ ਦਾ ਸਾਡਾ ਆਹੀ ਮਕਸਦ ਆ ਵੀ ਚਾਈਨਾ ਡੋਰ ਨਾ ਵਰਤੋ। ਤੇ ਜਿਹੜੀ ਹੁਣ ਮਾਰਕੀਟ ਦੇ ਵਿੱਚ ਧਾਗਾ ਡੋਰ ਆ ਗਈ ਆ, ਬਹੁਤ ਵਧੀਆ ਡੋਰ ਧਾਗਾ ਆ ਗਈ ਆ 16 ਦਾ ਹੀ, ਤੁਸੀਂ ਉਹਨੂੰ ਵਰਤੋ, ਚਾਈਨਾ ਡੋਰ ਨੂੰ ਵੱਢ ਕੇ ਮਾਰ ਦਿਓ ਜਿਹੜੀ ਡੋਰ ਆ। ਮੈਂ ਰਾਤ ਵੀਡੀਓ ਬਣਾਈ ਆ, ਪ੍ਰਮੋਸ਼ਨ ਕਰਕੇ ਆਇਆ ਖੰਨੇ ਦੁਕਾਨ ਤੇ, ਤੇ ਉੱਥੇ ਉਹ ਡੋਰ ਤੁਹਾਨੂੰ ਈਜ਼ੀਲੀ ਮਿਲ ਜੂਗੀ। ਤੇ ਆਪਣਾ ਭਰਾ ਅਰਸ਼ ਆ ਬਾਈ। ਤੇ ਆਹ ਦੇਖੋ ਪਤੰਗ ਜਿਹੜੇ ਦਿਖਾ ਦੇ ਭਾਈ, ਆਹ ਸਾਰੇ ਜਿਹੜੇ ਅਸੀਂ ਲਿਆਂਦੇ ਨੇ, ਹੁਣ ਕੱਲ੍ਹ ਲਿਆਂਦੇ ਸੀਗੇ। ਤੇ ਆਹ ਪਤੰਗ ਦੇਖੋ, ਮਤਲਬ ਜਿਹੜਾ ਸਾਈਜ਼ ਆ ਇਹਨਾਂ ਦਾ ਸਾਰਿਆਂ ਦਾ ਇੱਕੋ ਸਾਰ ਦਾ ਹੀ ਆ। ਲੈ ਕੇ ਆਉਣ ਨੂੰ ਤਾਂ ਅਸੀਂ ਵੱਡੇ ਵੀ ਲੈ ਕੇ ਆ ਸਕਦੇ ਸੀਗੇ, ਪਰ ਅਸੀਂ ਛੋਟੇ ਪਤੰਗ ਤਾਂ ਲੈ ਕੇ ਆਏ ਆ ਮਿੱਤਰੋ, ਕਿਉਂਕਿ ਅਸੀਂ ਜਿਹੜੇ ਪਤੰਗ ਆ ਖਿੱਚ ਲਾ ਕੇ ਵੱਢਦੇ ਆ। ਜਿਹੜੇ ਬੜੇ ਪਤੰਗ ਆ ਹੁਣ ਅਸੀਂ 6 ਤਾਵਾ ਲਿਆਈਏ, 3 ਤਾਵਾ ਲਿਆਈਏ, ਉਹਦੇ ਨਾਲ ਖਿੱਚ ਨਹੀਂ ਲੱਗਦੀ ਹੈਗੀ, ਉਹ ਭਾਰਾ ਪਤੰਗ ਹੁੰਦਾ, ਉਹ ਖੜਿਆ ਖੜਿਆ ਹੀ ਰਹਿ ਜਾਂਦਾ। ਪਰ ਜਿਹੜੇ ਇਹ ਪਤੰਗ ਮੀਡੀਅਮ ਜਿਹਾ ਸਾਈਜ਼ ਆ ਨਾ ਇਹਨਾਂ ਦਾ, ਇਹ ਖਿੱਚ ਵਾਸਤੇ ਸਭ ਤੋਂ ਬੈਸਟ ਪਤੰਗ ਨੇ ਜਿਹੜੇ, ਦੇਖ ਲਓ ਹੁਣ ਤੁਸੀਂ। ਇਹ ਰਾਮਪੁਰੀ ਪਤੰਗ ਨੇ, ਸਾਰੇ ਵੱਖਰੇ ਵੱਖਰੇ ਰੰਗ ਨੇ। ਆਹ ਦੇਖ ਲਓ, ਲੈ ਰੰਗ ਆਹ ਵੀ ਦਿਖਾ ਦੇ ਬਾਈ, ਆਹ ਦੇਖ ਕਿੰਨਾ ਵਧੀਆ ਰੰਗ ਆ, ਸਾਰੇ ਰਾਮਪੁਰੀ ਪਤੰਗ ਨੇ ਇਹ। ਤੇ ਆਹ ਦੇਖੋ ਕਿੰਨਾ ਵਧੀਆ ਰੰਗ ਆ ਪਤੰਗ ਦਾ, ਹਨਾ। ਆਹ ਦੇਖੋ, ਆਹ ਦੇਖੋ ਕਿੰਨਾ ਵਧੀਆ ਲੱਗੂਗਾ ਪਤੰਗ। ਆਹ ਦੇਖੋ ਕਿੰਨਾ ਵਧੀਆ ਪਤੰਗ ਆ। ਹੋਰ ਦੇਖ ਲਓ, ਆਹ ਦੇਖੋ ਕਿੰਨਾ ਸੋਹਣਾ ਰੰਗ ਆ, ਪੀਲਾ ਪਤੰਗ ਵਿੱਚ ਹਰਾ ਜਿਹਾ ਇਹਦੇ ਰੰਗ ਜਿਹਾ ਨਾ, ਕਿੰਨਾ ਸੋਹਣਾ ਲੱਗਦਾ।
ਗਰਾਰੀ ਵਾਲਾ।
ਹਾਂ, ਬਹੁਤ ਵਧੀਆ ਲੱਗਦਾ। ਪਤੰਗ ਚੜਾਉਣਾ ਕੋਈ ਮਾੜੀ ਗੱਲ ਨਹੀਂ ਹੈਗੀ, ਪਰ ਪਤੰਗ ਨੂੰ ਚਾਈਨਾ ਡੋਰ ਨਾਲ ਚੜਾਉਣਾ ਉਹ ਮਾੜੀ ਗੱਲ ਹੈ, ਕਿਉਂਕਿ ਚਾਈਨਾ ਡੋਰ ਨਾਲ ਪੰਛੀਆਂ ਨੂੰ ਵੀ ਨੁਕਸਾਨ ਪਹੁੰਚਦਾ, ਤੇ ਚਾਈਨਾ ਡੋਰ ਆ ਯਾਰ ਵੱਢੀ ਜਾਂਦੀ ਆ ਤਾਂ ਜੇ ਕਿਸੇ ਦੇ ਗਲ 'ਚ ਪੈ ਜਾਵੇ ਤਾਂ ਗਲ ਵੀ ਵੱਢ ਦਿੰਦੀ ਆ।
ਸਹੀ ਹੈ।
ਪਰ ਧਾਗਾ ਡੋਰਾਂ ਹੁਣ ਮਾਰਕੀਟ ਦੇ ਵਿੱਚ ਬਹੁਤ ਵਧੀਆ ਗਈਆਂ ਨੇ, ਜਿਹੜੀ ਚਾਈਨਾ ਡੋਰ ਨੂੰ ਈਜ਼ੀਲੀ ਕੱਟ ਦਿੰਦੀਆਂ ਨੇ। ਇਸ ਕਰਕੇ ਆਪਾਂ ਨੂੰ ਧਾਗਾ ਡੋਰ ਆ ਜਿਹੜੀ ਵਰਤਣੀ ਚਾਹੀਦੀ ਆ।
ਹੂੰ।
ਤੇ ਜਿਹੜਾ ਬਸੰਤ ਆ ਖੁਸ਼ੀਆਂ ਦਾ ਤਿਉਹਾਰ ਆ। ਸਾਡੇ ਮਤਲਬ ਲੋਕ ਕਈ ਮਤਲਬ ਹੁੰਦੇ ਆ, ਉਹ ਕਹਿੰਦੇ ਨੇ ਬੱਚਿਆਂ ਨੂੰ ਰੋਕਦੇ ਨੇ ਵੀ ਪਤੰਗ ਚੜਾਓ ਨਾ, ਚੜਾਓ ਨਾ, ਪਰ ਪਤੰਗ ਚੜਾਓ। ਪਤੰਗ ਨਹੀਂ ਚੜਾਉਣਾ ਆਪਣੇ ਬੱਚਿਆਂ ਨੂੰ, ਉਹਨਾਂ ਨੂੰ ਹੇਠਾਂ ਉਡਾਉਣ ਦਿਓ, ਘਰ 'ਚ ਹੇਠਾਂ ਜਾਂ ਕਿਸੇ ਖੁੱਲ੍ਹੇ ਮੈਦਾਨ 'ਚ ਉਡਾਓ, ਉੱਥੇ ਜਿਹੜਾ ਗਿਰਨ ਦਾ ਖਤਰਾ ਨਹੀਂ ਹੁੰਦਾ ਬਈ, ਹਨਾ।
ਸਹੀ ਗੱਲ ਆ।
ਕੋਠੇ ਤੇ ਲੋਕ ਬੱਚੇ ਗਿਰ ਜਾਂਦੇ ਨੇ। ਤੇ ਪਤੰਗ ਜਿੱਥੇ ਜੰਗਲਾ ਹੋਵੇ ਨਾ ਕੋਠੇ ਤੇ, ਉੱਥੇ ਉਡਾਓ, ਕਿਉਂਕਿ ਹੁਣ ਮਤਲਬ ਸਾਡੇ ਕੋਠੇ ਤੇ ਵੀ ਹੈਗਾ ਹਨਾ, ਸਾਡੇ ਕੋਠੇ ਦੇ ਆਲੇ ਦੁਆਲੇ ਜੰਗਲਾ ਨਹੀਂ ਹੈਗਾ, ਮੈਂ ਉੱਧਰ ਚਲੇ ਜਾਂਦਾ ਉਡਾਉਣ, ਕਿਉਂਕਿ ਉੱਧਰ ਜੰਗਲਾ ਹੈ।
ਉੱਥੇ ਡਾ। ਹੂੰ, ਸਹੀ ਹੈ। ਸਹੀ ਗੱਲ ਹੈ।
ਜਿਹੜੇ ਕੋਠੇ ਦੇ ਆਲੇ ਦੁਆਲੇ ਜੰਗਲਾ ਨਹੀਂ ਹੁੰਦਾ, ਉੱਥੋਂ ਬੱਚੇ ਜਿਹੜੇ ਪਤੰਗ ਚੜਾਉਂਦੇ ਚੜਾਉਂਦੇ ਗਿਰ ਜਾਂਦੇ।
ਗਿਰ ਜਾਂਦੇ ਆ।
ਇਹ ਇੱਕ ਤਰ੍ਹਾਂ ਦੀ ਖੇਡ ਆ, ਇਹਨੂੰ ਖੇਡ ਵਾ ਲੈ ਕੇ ਆਪਾਂ ਚੱਲੀਏ, ਇਹਦੇ ਨਾਲ ਕਿਸੇ ਦਾ ਨੁਕਸਾਨ ਨਾ ਹੋਵੇ। ਪਤੰਗ ਚੜਾਵੋ, ਪਤੰਗ ਪਰ ਸੇਫਲੀ ਤਰੀਕੇ ਨਾਲ ਚੜਾਵੋ। ਜਿਸ ਘਰ ਦੇ ਵਿੱਚ ਜੰਗਲਾ ਹੋਵੇ, ਸਾਨੂੰ ਉੱਥੇ ਪਤੰਗ ਚੜਾਉਣੇ ਚਾਹੀਦੇ, ਹਨਾ ਬਈ।
ਸਹੀ ਗੱਲ ਹੈ।
ਜਿੱਥੇ ਜੰਗਲਾ ਨਾ ਹੋਵੇ ਉੱਥੇ ਨਾ ਚੜਾਓ, ਉੱਥੇ ਤਾਂ ਖਤਰਾ ਹੀ ਆ। ਜਾਂ ਹੇਠਾਂ ਉਡਾ ਲਓ ਹਨਾ, ਆਪਣੇ ਘਰ 'ਚ ਹੇਠਾਂ ਉਡਾ ਲਓ ਹਨਾ, ਜਾਂ ਕਿਤੇ ਖੁੱਲੇ ਮੈਦਾਨ ਦੇ ਵਿੱਚ ਉਡਾਓ, ਪਤੰਗ ਉਡਾਓ, ਮਨੋਰੰਜਨ ਕਰੋ, ਪਰ ਇਹਦੇ ਨਾਲ ਕਿਸੇ ਦਾ ਨੁਕਸਾਨ ਨਾ ਹੋਵੇ। ਪਤੰਗ ਤਾਂ ਅਸੀਂ ਇਹ ਲੈ ਕੇ ਆਏ ਆ ਹਨਾ, ਇਹ ਅਸੀਂ ਸੈਂਕੜਾ ਲਿਆਏ ਪਤੰਗਾਂ ਦਾ, ਪਰ ਪਤੰਗ ਦੇ ਨਾਲ ਅਸੀਂ ਡੋਰ ਵੀ ਲੈ ਕੇ ਆਏ ਆ। ਹੁਣ ਆਪਾਂ ਤੁਹਾਨੂੰ ਡੋਰ ਵੀ ਦਿਖਾਉਂਦੇ ਆ ਹਨਾ।
ਹੂੰ ਹੂੰ।
ਤੇ ਆਹ ਪਈ ਆ ਡੋਰ ਮੇਰੇ ਕੋਲ, ਡੱਬੀ ਦੇ ਕੋਈ ਹੋਰ ਦੇ ਦੇ ਫਿਰ ਚਲਾਉਣੇ ਵਾਲੀ।
ਚੱਲ ਯਾਰ।
ਸਾਨੂੰ ਨਾ ਟਕਾ ਗਿਆ ਮਾੜੇ ਆੜੇ ਵਾਲਾ।
ਉਹ ਜਿਵੇਂ ਬੁੜੀ ਨਹੀਂ ਕਹਿੰਦਾ ਪਾਪੇ ਨੂੰ ਗੱਲ। ਉਹ ਪ੍ਰਿੰਸ, ਉਹ ਜਿਵੇਂ ਉਹ
ਤੇ ਆਹ ਦੇਖੋ ਜੀ, ਅੱਗ ਲਾ ਦੇ ਬਾਈ ਇਹਨੂੰ ਮਾੜਾ ਜਿਹਾ। ਇੱਥੇ ਕਰ ਜਾਨੂੰ ਬੁੱਝਾ ਨਹੀਂ ਭਾਈ,
ਟੁੱਟਦੀ ਆ ਦੇਖ।
ਟੁੱਟਦੀ ਆ।
ਧਾਗਾ ਪੂਰੀ ਟੁੱਟ ਗਈ।
ਲੈ ਆਹ ਦੇਖੋ ਜੀ, ਪਲਾਸਟਿਕ ਹੁੰਦੀ ਨਾ ਟੁੱਟਦੀ ਨਾ। ਆਹ ਦੇਖੋ ਮਾੜਾ ਜਿਹਾ ਲਾ ਕੇ ਟੁੱਟ ਜਾਂਦੀ ਆ। ਲੈ ਆਹ ਦੇਖ, ਤੇ ਅੱਗ ਵਗੈਰਾ ਲਾ ਕੇ ਵੀ ਆਪਾਂ ਤੁਹਾਨੂੰ ਦਿਖਾਤੀ ਆ ਨਾ, ਤੋੜ ਕੇ ਵੀ ਦਿਖਾਤੀ ਆ। ਤੇ ਕਈ ਬੰਦੇ ਦਾ ਮਤਲਬ ਹਲੇ ਵੀ ਡਾਊਟ ਆ ਵੀ ਚਾਈਨਾ ਡੋਰ ਆ। ਵੀਰੇ ਚਾਈਨਾ ਡੋਰ ਨਹੀਂ ਆ, ਦੇਖੋ ਧਾਗਾ ਡੋਰ ਆ ਨਾ ਜਿਹੜੀ ਖਿੱਲਰ ਜਾਂਦੀ ਆ। ਆਹ ਦੇਖੋ ਧਾਗਾ ਡੋਰ ਆ, ਦੇਖੋ ਧਾਗਾ ਡੋਰ ਆ, ਚਾਈਨਾ ਡੋਰ ਇਦਾਂ ਨਹੀਂ ਹੁੰਦੀ, ਦੇਖ ਲਓ ਆਪੇ ਦੇਖ ਲਓ, ਧਾਗਾ ਡੋਰ ਆ ਤੇ ਈਜ਼ੀਲੀ ਲੈ ਟੁੱਟ ਗਈ। ਲੈ ਚਾਈਨਾ ਹੁੰਦੀ ਵੀਰੇ ਟੁੱਟਦੀ ਨਾ ਡੋਰ ਆਪਣੇ ਕੋਲ, ਇਹ ਧਾਗਾ ਡੋਰ। ਤੇ ਹੁਣ ਅਸੀਂ ਮਤਲਬ ਅੱਗ ਲਾ ਕੇ ਤੁਹਾਨੂੰ ਦਿਖਾ ਦਿੱਤੀ ਹੈ ਵੀ ਧਾਗਾ ਡੋਰ ਆ। ਆਹ ਦੇਖ ਲਓ, ਆਹ ਦੇਖੋ ਈਜ਼ੀਲੀ ਟੁੱਟਦੀ ਹੈ ਵੀਰੇ ਹਨਾ, ਧਾਗਾ ਡੋਰ ਆਪਣੇ ਕੋਲ। ਅਸੀਂ ਚਾਈਨਾ ਪ੍ਰਮੋਟ ਨਹੀਂ ਕਰਦੇ ਹੈਗੇ ਵੀਰੇ ਡੋਰ। ਤੇ ਬਸੰਤ ਦੀ ਬਾਈ ਆਪਣੀ ਤਿਆਰੀ ਹੁਣ ਪੂਰੀ ਆ, ਠੀਕ ਆ।
ਪੂਰੀ ਆ, ਪੂਰੀ ਆ।
ਤੇ ਬਸੰਤ ਨੂੰ ਹੁਣ ਮੇਰਾ ਵੀਰ ਬਣ ਕੇ ਦੇਖ, 23 ਤਰੀਕ ਦੀ ਬਸੰਤ ਆ, ਸਵੇਰੇ ਸਾਜਰੇ 6 ਵਜੇ ਆ ਜੀ ਮੇਰੇ ਕੋਲ।
ਹੂੰ ਹੂੰ। ਇੰਨੀ ਸਾਜਰੇ?
ਆਪਾਂ ਤਰਾਮਾ ਨਹੀਂ ਪਾਉਣੀ ਆ ਯਾਰ, ਤਰਾਮਾ ਨਹੀਂ ਪਾਉਣੀ ਆ, ਤਰਾਮਾ ਪਾਉਣੀਆਂ ਨੇ ਆਪਾਂ ਸਵੇਰ ਵਜੇ ਤੋਂ ਲੈ ਕੇ 7 ਵਜੇ ਤੱਕ ਤਰਾਮਾ, ਠੀਕ ਹੈ।
ਉਹ ਹਾਂ ਲੈ। ਸਹੀ ਹੈ, ਸਹੀ ਹੈ। ਹੂੰ ਹੂੰ। ਹੂੰ ਹੂੰ।
7 ਵਜੇ ਆਪਣਾ ਫਿਰ ਘਰ ਨੂੰ ਚਲੇ ਜੀ, ਰੋਟੀ ਰੋਟੀ ਖਾਏ, ਚਾਹ ਪਾਣੀ ਆਪਣੀ ਪੀ ਆਈ, ਰੋਟੀ ਖਾ ਕੇ ਫਿਰ ਮੇਰੇ ਕੋਲ ਆ ਜੀ 8 ਵਜੇ।
ਠੀਕ ਹੈ, ਠੀਕ।
8 ਵਜੇ ਆਪਾਂ ਪਤੰਗ ਚਾੜ ਲੈਣਾ ਵੀਰੇ।
ਬਸ ਠੀਕ ਆ।
ਹਾਂ ਠੀਕ ਆ, ਪਤੰਗ ਆਪਾਂ ਚਾੜ ਲੈਣਾ। ਤੇ ਦੇਖ ਆਪਣੇ ਕੋਲ ਪਤੰਗ ਸਾਰੇ ਤਿਆਰ ਪਏ ਨੇ, ਡੋਰ ਵੀ ਆਪਣੇ ਕੋਲ ਵਧੀਆ ਹੈ, ਬਸ ਹੁਣ ਤਿਆਰੀ ਰੱਖਣੀ ਆਪਾਂ ਪੂਰੀ, ਠੀਕ ਆ।
ਹੂੰ ਹੂੰ। ਠੀਕ ਆ।
ਤੇ ਅੱਜ ਦਾ ਬਲੌਗ ਬਸ ਇੰਨਾ ਹੀ ਨੇ। ਤੁਹਾਨੂੰ ਸਾਡਾ ਅੱਜ ਦਾ ਬਲੌਗ ਵਧੀਆ ਲੱਗਿਆ, ਸਾਡੇ ਬਲੌਗ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦਬਾਉਣਾ ਨਾ ਭੁੱਲਿਓ। ਧੰਨਵਾਦ ਜੀ ਬਹੁਤ ਬਹੁਤ।